ਇਹ ਮਕਬਰਾ ਬਣਿਆ ਹੋਇਆ ਸੁਬਾਨ ਬੀਬੀ ਦਾ ਬਣਿਆ ਹੋਇਆ।
ਸੁਭਾਨ ਬੀਬੀ ਤੇ ਉਹਨਾਂ ਦੇ ਜਵਾਈ ਦਾ ਮਕਬਰਾ ਇਹ ਬਣਿਆ ਹੋਇਆ। ਉਹਨਾਂ ਦੀ ਅੰਦਰ ਜਿਹੜੀਆਂ ਕਬਰਾਂ ਨੇ ਉਹ ਵੀ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਇਹ ਮਕਬਰਾ ਜੀ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਸਿਰਫ ਇਕੱਲਾ ਹੀ, ਇਕਲੌਤਾ ਹੀ ਇਹ ਮਕਬਰਾ ਜਿਹੜਾ ਸੈਂਡਸਟੋਨ ਤੇ ਅਲੱਗ ਪੱਥਰ ਦਾ ਬਣਿਆ ਹੋਇਆ। ਜਿਹੜਾ ਥੱਲੇ ਪੱਥਰ ਹੈ ਜੀ, ਇਹਨੂੰ ਪੰਜਾਬੀ ਦੇ ਵਿੱਚ ਤਾਂ ਅਸੀਂ ਭਾਲੂ ਪੱਥਰ ਕਹਿ ਦਿੰਦੇ ਹਾਂ, ਬਟ ਜਿਸ ਟਾਈਮ ਜਵਾਲਾਮੁਖੀ ਫਟਿਆ ਸੀਗਾ ਉਸ ਟਾਈਮ ਦਾ ਇਹ ਪੱਥਰ ਮਤਲਬ ਸਾਹਮਣੇ ਆਇਆ ਸੀਗਾ ਜੀ।
ਮਕਬਰਾ ਕਿਹੜੇ ਸੰਨ ਦੇ ਵਿੱਚ ਤਿਆਰ ਹੁੰਦਾ? ਇਤਿਹਾਸ ਇਹਦਾ ਹੋਰ ਇਤਿਹਾਸ ਕੀ ਹੈ?
1345 ਤੋਂ ਲੈ ਕੇ ਜੀ 1400 ਦੇ ਨੀਅਰ ਅਬਾਊਟ ਜੀ ਇਹ ਲੋਧੀ ਦਾ ਟਾਈਮ ਰਿਹਾ, ਬਹਿਲੋਲ ਲੋਧੀ ਦਾ। ਤਾਂ ਉਸ ਟਾਈਮ ਇਸ ਸਰਹੰਦ ਦੀ ਕਹਿਣ ਲਈ ਸਥਾਪਨਾ ਕੀਤੀ ਗਈ ਸੀਗੀ, ਉਸ ਟਾਈਮ ਦਾ ਹੀ ਮਕਬਰਾ ਇਹ ਤਿਆਰ ਹੋ ਚੁੱਕਿਆ ਸੀਗਾ ਜੀ। ਅਤੇ ਜੇਕਰ ਤੁਸੀਂ ਫਰੰਟ 'ਤੇ ਦੇਖੋਗੇ, ਫਰੰਟ ਦੇ ਵਿੱਚ ਵੀ ਇੱਕ ਪੱਥਰ ਕਹਿਣ ਮਤਲਬ ਵੀ ਲੱਗਿਆ ਹੋਇਆ ਰੈੱਡ ਕਲਰ ਦਾ, ਉਹਦੇ ਉੱਪਰ ਜੀ ਕੁਛ, ਹਾਂਜੀ, ਉਹ ਉਹਨਾਂ ਨੇ ਫਾਰਸੀ ਅਰਬੀ ਦੇ 'ਚ ਕੁਛ ਹਕਾਇਤ ਉਹਨਾਂ ਨੇ ਲਿਖੀਆਂ ਹੋਈਆਂ ਨੇ ਜੀ।
ਫਰੰਟ ਤੇ ਇਧਰਲੇ ਪਾਸੇ ਇਹ ਮੀਨਾਕਾਰੀ ਕੀਤੀ ਹੋਈ ਹੈ ਸਾਹਮਣੇ।
ਇਹ ਸਾਹਮਣੇ ਜੀ ਮੀਨਾਕਾਰੀ ਬਹੁਤ ਕਹਿਣਾ ਮਤਲਬ ਵੀ ਬਹੁਤ ਧਿਆਨ ਨਾਲ ਰੱਖ ਕੇ ਜੀ ਮੀਨਾਕਾਰੀ ਬਹੁਤ ਸੁੰਦਰ ਹੈ, ਬਾਕੀ ਤੁਸੀਂ ਦੇਖੋ ਜੀ। ਇਹਦੇ ਵਿੱਚ ਜੀ ਜਿਹੜਾ ਆਪਣਾ ਸੁਲਤਾਨ ਸਿਕੰਦਰ ਲੋਧੀ ਸੀਗਾ, ਸਿਕੰਦਰ ਲੋਧੀ ਦਾ ਜਿਹੜਾ ਮੇਨ ਢਾਂਚਾ ਇਹੀ ਸੀਗਾ, ਮੇਰਾ ਟੀਚਾ ਸੀ ਵੀ ਮੈਂ ਆਪਣੀ ਬੇਟੀ ਦਾ ਜਿਹੜਾ ਮਕਬਰਾ ਆ ਉਹ ਮੈਂ ਅਲੱਗ ਦਿੱਖ ਦਾ ਬਣਾਵਾਂ, ਜਿਹਨੂੰ ਦੇਖਣ ਵਾਸਤੇ ਵੀ ਦੂਰੋਂ ਦੂਰੋਂ ਚਾਹੇ ਕੋਈ ਮੁਗਲ ਬਾਦਸ਼ਾਹ ਆ, ਚਾਹੇ ਕੋਈ ਕਹਿਣਾ ਮਤਲਬ ਵੀ ਕੋਈ ਰਾਜਾ ਮਹਾਰਾਜਾ, ਕੋਈ ਬਾਦਸ਼ਾਹ, ਉਹਨੂੰ ਦੇਖਣ ਵਾਸਤੇ ਇੱਥੇ ਆਉਣ ਜੀ।
ਕਿੰਨੀ ਕੁ ਜ਼ਮੀਨ ਸੀ ਇਸ ਮਕਬਰੇ ਦੀ? ਇੰਨੀ ਕੁ ਜ਼ਮੀਨ ਸੀ ਜਿੱਥੇ ਪਕੜਿਆ ਕਿ ਹੋਰ ਵੀ ਜ਼ਮੀਨ ਆਲੇ ਦੁਆਲੇ ਇਸ ਦੀ ਹੈ?
ਅਸਲੀ ਕਹਿਣ ਦੇ ਵਿੱਚ ਤਾਂ ਇਹ ਆ ਕਿ ਜਗੀਰ ਜਿੰਨੀ ਵੀ ਹੈ ਸੀ, ਇਹ ਪਿੰਡ ਦੀ ਸਾਰੀ ਜਗੀਰ ਦਿੱਤੀ ਗਈ ਸੀ ਉਹਨੂੰ ਦਾਜ ਤੋਹਫੇ ਤੌਰ 'ਤੇ। ਅਤੇ ਬਾਕੀ ਹੁਣ ਤਾਂ 1.75 ਕਿੱਲੇ, ਪੂਰੀ 2 ਕਿੱਲੇ ਵਿੱਚ ਹੀ ਆ, ਵਿੱਚ ਹੀ ਇਹ ਮਕਬਰਾ, ਵਿੱਚ ਨਾਲ ਜ਼ਮੀਨ।
ਓਕੇ। ਇਹਦੀ ਵੀ ਸਾਂਭ ਸੰਭਾਲ ਦੀ ਲੋੜ ਹੈ। ਜਿਸ ਤਰ੍ਹਾਂ ਦੇਖ ਸਕਦੇ ਹੋ ਜਿਹੜੇ ਪੱਥਰ ਨੇ ਉਹਨਾਂ ਦੇ ਵਿੱਚ ਕੱਖ ਨੇ, ਛੋਟੇ ਛੋਟੇ ਪਿੱਪਲ ਨੇ, ਉਹ ਉੱਗੇ ਹੋਏ ਨੇ, ਇਹ ਵੀ ਨੁਕਸਾਨ ਪਹੁੰਚ ਸਕਦਾ।
ਬਿਲਕੁਲ ਜੀ, ਇਹ ਜਿਹੜੀਆਂ ਦੀਵਾਰਾਂ ਹੁੰਦੀਆਂ ਨੇ, ਤੁਸੀਂ ਆਪਣੇ ਘਰ ਦੇ ਵਿੱਚ ਦੇਖਾਂਗੇ ਆਪਾਂ ਪਿੱਪਲ ਉੱਗਦਾ, ਉਹ ਦੀਵਾਰਾਂ ਨੂੰ ਖੋਖਲਾ ਕਰ ਦਿੰਦਾ, ਕਿਉਂਕਿ ਇੱਟਾਂ ਨੂੰ ਖਤਮ ਕਰ ਦਿੰਦਾ ਉਹ। ਜਦ ਇੱਟਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਫਿਰ ਹੌਲੀ ਹੌਲੀ ਜੀ ਉਹ ਕਹਿਣਾ ਤਾਂ ਘਰ ਵੀ ਖਤਮ ਹੋ ਜਾਂਦਾ। ਇਹ ਪੱਥਰ ਹੈ ਜੀ, ਪੱਥਰ ਦੇ ਦੇਖੋ ਬਣਿਆ ਸੈਂਡ, ਸੈਂਡ ਦਾ ਮਤਲਬ ਹੁੰਦਾ ਰੇਤਾ, ਰੇਤੇ ਦਾ ਬਣਿਆ ਪੱਥਰ ਹੈ ਇਹ। ਰੇਤਿਆਂ ਦੇ ਵਿੱਚ ਵੀ ਕਹਿਣਾ ਮਤਲਬ ਵੀ ਪੌਦੇ ਉੱਠ ਪੈਂਦੇ ਨੇ, ਉਹਦੇ ਕਰਕੇ ਜੀ ਇਹ ਨੁਕਸਾਨ ਇਹਨਾਂ ਦੇ ਕਰ ਰਹੇ ਵੀ ਇਹਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਤੋਂ ਖੂਬਸੂਰਤ ਇਮਾਰਤ ਹੋਰ ਕਿਤੇ ਨਹੀਂ ਹੈ ਜੀ।
ਅਸੀਂ ਅੱਜ ਸਰਹੰਦ ਦੇ ਪਿੰਡ ਡੇਰਾ ਮੀਰ ਮੀਰਾ ਦੇ ਵਿੱਚ ਪਹੁੰਚੇ ਹਾਂ। ਇੱਥੇ ਤੁਹਾਨੂੰ ਅੱਜ ਸਿਕੰਦਰ ਲੋਧੀ ਦੀ ਧੀ ਦਾ ਮਕਬਰਾ ਤੇ ਉਸ ਦੇ ਜਵਾਈ ਦਾ ਮਕਬਰਾ ਦਿਖਾਵਾਂਗੇ। ਤਸਵੀਰਾਂ ਬੜੀ ਹੀ ਖੂਬਸੂਰਤ ਨੇ। ਇੰਝ ਲੱਗਦਾ ਕਿ ਅਸੀਂ ਪੰਜਾਬ ਦੇ ਵਿੱਚ ਨਹੀਂ ਤਾਂ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਪੱਥਰ ਦੇ ਵਿੱਚ ਪੰਜਾਬ ਦੀ ਅਜਿਹੀ ਪਹਿਲੀ ਤਸਵੀਰ ਹੋਵੇਗੀ। ਸਾਡੇ ਨਾਲ ਹਿਸਟੋਰੀਅਨ ਵੀ ਹੋਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਇਸ ਮਕਬਰੇ ਦਾ ਇਤਿਹਾਸ ਕੀ ਆ। ਸਰਹੰਦ ਦੇ ਵਿੱਚ ਬਣਿਆ ਹੋਇਆ, ਤਾਂ ਬੜੀ ਹੀ ਖੂਬਸੂਰਤ ਇੱਟਾਂ ਦੇ ਨਾਲ, ਪੱਥਰਾਂ ਦੇ ਨਾਲ ਇਹ ਮਕਬਰਾ ਤਿਆਰ ਕੀਤਾ ਗਿਆ। ਸਿਕੰਦਰ ਲੋਧੀ ਦੀ ਧੀ ਦਾ ਮਕਬਰਾ ਇਹ, ਇਸ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਸਰਹੰਦ ਦੇ ਵਿੱਚ ਮੌਜੂਦ ਆ ਇਹ, ਪੁਰਾਤਨ ਵਿਭਾਗ ਇਸ ਦੀ ਸਾਂਭ ਸੰਭਾਲ ਕਰ ਰਿਹਾ, ਉਸ ਦੇ ਅਧੀਨ ਇਹ ਆਉਂਦਾ ਹੈ। ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਦੀ ਕਲਾਕਾਰੀ ਹੈ ਜਿਹੜੀ, ਚਿੱਤਰਕਾਰੀ ਵੀ ਕੀਤੀ ਗਈ ਆ। ਦੀਵਾਰਾਂ ਦੇ ਉੱਪਰ ਪੱਥਰ ਦੇ ਨਾਲ ਇਹ ਜਿਹੜਾ ਚਿਣਾਈ ਇਸ ਦੀ ਹੋਈ ਪਈ ਆ। ਤਾਂ ਇਹ ਵੀ ਜਿਹੜੀ ਬਹੁਤ ਪੁਰਾਣੀ ਇਸ ਦੀ ਹਿਸਟਰੀ ਹੈ, ਉਸ ਹਿਸਟਰੀ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਇੰਝ ਲੱਗਦਾ ਕਿ ਅਸੀਂ ਕਿਸੇ ਹੋਰ ਸਟੇਟ ਦੇ ਵਿੱਚ ਆ, ਪਰ ਇਹ ਪੰਜਾਬ ਦੀ ਤਸਵੀਰ ਆ। ਪੰਜਾਬ ਦੇ ਵਿੱਚ ਇਹ ਜਿਹੜਾ ਮਕਬਰਾ ਉਹ ਬਣਿਆ ਹੋਇਆ ਏ। ਦੇਖ ਸਕਦੇ ਹੋ ਕਿ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਪੱਥਰ ਦੇ ਨਾਲ ਇਸ ਦੀ ਜਿਹੜਾ ਨਿਰਮਾਣ ਆ ਉਹ ਕੀਤਾ ਗਿਆ ਏ। ਦੇਖ ਸਕਦੇ ਹੋ ਕਿ ਉੱਪਰ ਪੱਥਰ ਲੱਗੇ ਹੋਏ ਨੇ, ਚਾਰੇ ਪਾਸੇ ਦਰਵਾਜ਼ੇ ਵੀ ਬਣੇ ਹੋਏ ਨੇ। ਪਿੰਡ ਦੇ ਲੋਕ ਨੇ ਜਿਹੜੇ ਇੱਥੇ ਮੱਥਾ ਵੀ ਟੇਕਦੇ ਨੇ। ਤਾਂ ਉਹ ਇਸ ਦੀ ਹਿਸਟਰੀ ਬਾਰੇ ਵੀ ਸਾਡੇ ਨਾਲ ਇੱਕ ਹਿਸਟੋਰੀਅਨ ਨੇ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਦੀ ਹਿਸਟਰੀ ਹੈ ਕੀ ਆ। ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਪੱਥਰਾਂ ਦੇ ਨਾਲ ਇਸ ਦਾ ਨਿਰਮਾਣ ਕਰਾਇਆ ਗਿਆ। ਸਿਕੰਦਰ ਲੋਧੀ ਦੀ ਧੀ ਦਾ ਇਹ ਮਕਬਰਾ ਹੈ। ਦੇਖ ਸਕਦੇ ਹੋ ਕਿ ਨੀਚੇ ਜਿਹੜੇ ਪੱਥਰ ਨੇ ਉਹ ਹੋਰ ਤਰ੍ਹਾਂ ਦੇ ਨੇ, ਉੱਪਰ ਜਿਹੜੇ ਪੱਥਰ ਨੇ ਉਹ ਹੋਰ ਤਰੀਕੇ ਦੇ ਨੇ। ਬੜੀ ਹੀ ਖੂਬਸੂਰਤ ਇਸ ਦੀ ਤਸਵੀਰ ਹੈ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਦਾ ਇਤਿਹਾਸ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਕਿ ਇਸ ਦਾ ਇਤਿਹਾਸ ਕਿੰਨੇ ਸਾਲ ਪੁਰਾਣਾ, ਇਹ ਮਕਬਰਾ ਕਦੋਂ ਬਣਿਆ ਸੀ, ਕਿਉਂ ਬਣਾਇਆ ਗਿਆ ਸੀ। ਤਾਂ ਇਹ ਪੰਜਾਬ ਦੀ ਧਰਤੀ ਤੇ ਸਰਹੰਦ ਤੇ ਬਣਿਆ ਹੋਇਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਹਿਸਟੋਰੀਅਨ ਹਰਮੇਸ਼ ਕੁਮਾਰ ਸਾਡੇ ਨਾਲ ਨੇ। ਹਿਸਟਰੀ ਕੀ ਕਹਿੰਦੀ ਆ, ਇਹ ਮਕਬਰਾ ਕਦੋਂ ਬਣਿਆ ਸੀ? ਸਿਕੰਦਰ ਲੋਧੀ ਨੇ ਆਪਣੀ ਧੀ ਦਾ ਇਹ ਮਕਬਰਾ ਬਣਾਇਆ ਸੀ, ਤਾਂ ਸਰਹੰਦ ਦਾ ਇਹ ਪਿੰਡ ਹੈ, ਤਾਂ ਹਿਸਟਰੀ ਕੀ ਹੈ ਇਸ ਦੀ?
ਸਭ ਤੋਂ ਪਹਿਲਾਂ ਤੁਹਾਡੇ ਇੱਥੇ ਚੈਨਲ ਪਹੁੰਚਣ 'ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਇਹਦੇ ਜੇ ਇਤਿਹਾਸ ਆਪਾਂ ਪੜ੍ਹੀਏ, ਸਰਹੰਦ ਦਾ ਬਹੁਤ ਪੁਰਾਣਾ ਇਤਿਹਾਸ ਹੈ, ਮਾਣਮੱਤਾ ਇਤਿਹਾਸ ਹੈ ਜੀ। ਸਰਹੰਦ ਦਾ ਕੋਈ ਇਹ ਨਹੀਂ ਹੈਗਾ ਵੀ 1300 ਤੋਂ ਲੈ ਕੇ ਵੀ 1700 ਦੇ ਜਾਂ 1800 ਦੇ ਬਸ ਇਤਿਹਾਸ ਖਤਮ ਹੋ ਜਾਂਦਾ। ਇਸ ਸਰਹੰਦ ਦੀ ਜੇ ਗੱਲ ਕਰੀਏ ਤਾਂ ਇਹ ਮਕਬਰਾ ਲੋਧੀ ਡਾਇਨੈਸਟੀ ਦੇ ਟਾਈਮ ਬਣਿਆ ਹੋਇਆ ਜੀ। ਜਿਸ ਟਾਈਮ ਲੁਧਿਆਣਾ ਦਾ ਨੀਂਹ ਪੱਥਰ ਰੱਖਿਆ ਗਿਆ, ਲੁਧਿਆਣਾ ਦਾ ਨੀਂਹ ਪੱਥਰ ਰੱਖਣ ਵਾਲਾ ਬਹਿਲੋਲ ਲੋਧੀ ਸੀਗਾ ਜੀ।
ਬਹਿਲੋਲ ਲੋਧੀ ਕੌਣ ਸੀ? ਸਿਕੰਦਰ ਲੋਧੀ ਦਾ ਪੁੱਤ?
ਬਹਿਲੋਲ ਲੋਧੀ ਜੀ ਸਿਕੰਦਰ ਦਾ ਬਾਪ ਦਾਦਾ ਸੀਗਾ।
ਦਾਦਾ ਸੀ।
ਠੀਕ ਹੈ, ਇਬਰਾਹਿਮ ਲੋਧੀ ਦਾ ਫਾਦਰ ਸੀਗਾ ਜੀ ਇਹ। ਬਹਿਲੋਲ ਲੋਧੀ ਦੇ ਟਾਈਮ ਦੇ ਵਿੱਚ ਜੀ ਜਦ ਸਰਹੰਦ ਦੀ ਸਥਾਪਨਾ ਹੋਈ ਹੈ ਤਾਂ ਬਹਿਲੋਲ ਲੋਧੀ ਦਾ ਸਭ ਤੋਂ ਵੱਡਾ ਜੀ ਉੱਥੇ ਉਹਦਾ ਹੱਥ ਰਿਹਾ, ਹਿੱਸਾ ਰਿਹਾ ਜੀ। ਕਿਉਂਕਿ ਇਹ ਸਾਡੇ ਨਾਲ ਹੀ ਜੀ ਇੱਥੇ ਦੋ ਪਿੰਡ ਹੈ ਜੀ, ਨਲਾਸ ਅਤੇ ਬਰਾਸ। ਉੱਥੇ ਦੇ ਦੋ ਰਾਜੇ ਸੀਗੇ, ਰਾਜਾ ਨਲ ਅਤੇ ਰਾਜਾ ਬਲ। ਰਾਜਾ ਨਲ ਤੋਂ ਨਲਾਸ ਬਣਿਆ ਜੀ, ਰਾਜਾ ਬਲ ਤੋਂ ਬਰਾਸ ਬਣਿਆ।
ਜਿਸ ਟਾਈਮ ਸਰਹੰਦ ਦੇ ਵਿੱਚ ਲੋਧੀ ਡਾਇਨੈਸਟੀ ਸੀਗਾ ਤਾਂ ਉਹਨਾਂ ਨੇ ਫਿਰ ਕੀ ਕਰਿਆ ਜੀ, ਜਿਹੜੇ ਉੱਥੋਂ ਦੇ ਵਸਨੀਕ ਸੀਗੇ ਲੋਕ, ਉਹਨਾਂ ਨੂੰ ਸਰਹੰਦ ਲਿਆ ਕੇ ਵਸਾਉਣ ਵਾਲਾ ਸਭ ਤੋਂ ਪਹਿਲਾ ਬੰਦਾ ਜੀ ਬਹਿਲੋਲ ਲੋਧੀ ਸੀ।
ਬਹਿਲੋਲ।
ਅੱਗੇ ਬਹਿਲੋਲ ਲੋਧੀ ਦਾ ਜਿਹੜਾ ਪੋਤਾ ਸੀਗਾ ਸਿਕੰਦਰ ਲੋਧੀ, ਸਿਕੰਦਰ ਲੋਧੀ ਨੇ ਆਪਣੀ ਧੀ ਦਾ ਜਿਹੜਾ ਨਿਕਾਹ ਵਿਆਹ ਜੀ, ਉਹ ਜਿਸ ਨਾਂ 'ਤੇ ਪਿੰਡ ਹੈ ਡੇਰਾ ਮੀਰ ਮੀਰਾਂ, ਉਹਨਾਂ ਨਾਲ ਕਰਵਾਇਆ ਜੀ।
ਡੇਰਾ ਮੀਰ ਮੀਰਾ ਦਾ ਸੀ ਉਹ, ਉਹਨਾਂ ਦਾ ਜਵਾਈ ਸੀ ਜਿਹੜਾ, ਕੀ ਨਾਮ ਸੀ ਉਹਦਾ?
ਹਾਂ, ਜਿਹੜਾ ਸਿਕੰਦਰ ਲੋਧੀ ਦਾ ਜਿਹੜਾ ਜਵਾਈ ਸੀਗਾ, ਉਹਨਾਂ ਦਾ ਨਾਮ ਡੇਰਾ ਮੀਰ ਮੀਰਾਂ ਸੀਗਾ ਅਤੇ ਉਹਨਾਂ ਦੇ ਬੇਟੀ ਦਾ ਨਾਮ ਜੀ ਸੁਭਾਨ ਬੀਬੀ ਸੀਗੀ, ਸੁਬਹਾਨ ਬੀਬੀ।
ਇਹ ਜਿਹੜੀ ਇਹ ਮਕਬਰਾ ਬਣਿਆ ਹੋਇਆ ਸੁਬਾਨ ਬੀਬੀ ਦਾ ਬਣਿਆ ਹੋਇਆ?
ਸੁਭਾਨ ਬੀਬੀ ਅਤੇ ਉਹਨਾਂ ਦੇ ਜਵਾਈ ਦਾ ਮਕਬਰਾ ਇਹ ਬਣਿਆ ਹੋਇਆ। ਉਹਨਾਂ ਦੀ ਅੰਦਰ ਜਿਹੜੀਆਂ ਕਬਰਾਂ ਨੇ ਉਹ ਵੀ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਇਹ ਮਕਬਰਾ ਜੀ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਸਿਰਫ ਇਕੱਲਾ ਹੀ, ਇਕਲੌਤਾ ਹੀ ਇਹ ਮਕਬਰਾ ਜਿਹੜਾ ਸੈਂਡਸਟੋਨ ਤੇ ਅਲੱਗ ਪੱਥਰ ਦਾ ਬਣਿਆ ਹੋਇਆ।
ਕਿਹੜੇ ਕਿਹੜੇ ਤਰੀਕੇ ਦਾ ਇਹ ਪੱਥਰ ਹੈ? ਤੁਸੀਂ ਇਸ ਦੀ ਵਾਰੀ ਰਿਸਰਚ ਕੀਤੀ ਹੋਣੀ ਹੈ।
ਜੀ, ਇਹ ਜਿਹੜਾ ਜੀ ਉੱਪਰਲਾ ਹਿੱਸਾ ਆ, ਇਹ ਸਾਰਾ ਜੀ ਸੈਂਡਸਟੋਨ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਰੇਤੇ ਦਾ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਬਹੁਤ ਧਿਆਨ ਨਾਲ ਜੀ, ਇਹ ਪੱਥਰ ਕਹਿਣਾ ਮਤਲਬ ਵੀ ਇੱਥੇ ਤਾਂ ਹੁਣ ਮਿਲਦੇ ਨਹੀਂ ਸੀਗੇ। ਪਹਿਲਾਂ ਰਾਜਸਥਾਨ ਦੇ ਵਿੱਚ ਇਹਨਾਂ ਦੀ ਬਣਾਵਟ ਹੁੰਦੀ ਸੀਗੀ ਬਹੁਤ ਟਾਈਮ ਪਹਿਲਾਂ, ਜਦ ਇਹ ਮਕਬਰੇ ਦੀ ਉਸਾਰੀ ਕੀਤੀ ਗਈ ਸੀਗੀ।
ਜੀ।
ਜਿਹੜਾ ਥੱਲੇ ਪੱਥਰ ਹੈ ਜੀ, ਇਹਨੂੰ ਪੰਜਾਬੀ ਦੇ ਵਿੱਚ ਤਾਂ ਅਸੀਂ ਭਾਲੂ ਪੱਥਰ ਕਹਿ ਦਿੰਦੇ ਹਾਂ, ਬਟ ਜਿਸ ਟਾਈਮ ਜਵਾਲਾਮੁਖੀ ਫਟਿਆ ਸੀਗਾ ਉਸ ਟਾਈਮ ਦਾ ਇਹ ਪੱਥਰ ਮਤਲਬ ਸਾਹਮਣੇ ਆਇਆ ਸੀਗਾ ਜੀ। ਇਸ ਪੱਥਰ ਦਾ ਮੇਨ ਕੰਮ ਇਹੀ ਸੀਗਾ ਵੀ ਜਿਹੜੀ ਇਹਦੀ ਫਾਊਂਡੇਸ਼ਨ ਜਾਂ ਇਹਦੀ ਕਹਿਣਾ ਮਤਲਬ ਵੀ ਥੱਲੇ ਨੀਹਾਂ ਨੂੰ ਮਜ਼ਬੂਤ ਕਰਨ ਵਾਸਤੇ ਜੀ ਇਸ ਪੱਥਰ ਦੀ ਵਰਤੋਂ ਕੀਤੀ ਜਾਂਦੀ ਸੀਗੀ।
ਮਕਬਰਾ ਕਿਹੜੇ ਸੰਨ ਦੇ ਵਿੱਚ ਤਿਆਰ ਹੁੰਦਾ? ਇਤਿਹਾਸ ਇਹਦਾ ਹੋਰ ਇਤਿਹਾਸ ਕੀ ਹੈ?
1345 ਤੋਂ ਲੈ ਕੇ ਜੀ 1400 ਦੇ ਨੀਅਰ ਅਬਾਊਟ ਜੀ ਇਹ ਲੋਧੀ ਦਾ ਟਾਈਮ ਰਿਹਾ, ਬਹਿਲੋਲ ਲੋਧੀ ਦਾ। ਤਾਂ ਉਸ ਟਾਈਮ ਇਸ ਸਰਹੰਦ ਦੀ ਕਹਿਣ ਮਤਲਬ ਸਥਾਪਨਾ ਕੀਤੀ ਗਈ ਸੀਗੀ, ਉਸ ਟਾਈਮ ਦਾ ਹੀ ਮਕਬਰਾ ਇਹ ਤਿਆਰ ਹੋ ਚੁੱਕਿਆ ਸੀਗਾ ਜੀ। ਮਕਬਰਾ ਕਾਫੀ ਪੁਰਾਣਾ ਆ, ਪੰਜਾਬ ਦੇ ਵਿੱਚ ਇਕੱਲਾ ਹੀ ਮਕਬਰਾ ਜੀ ਇਹ ਜਿਹੜਾ ਇਸ ਦਿੱਖ ਸੈਂਡਸਟੋਨ ਦਾ ਬਣਿਆ ਹੋਇਆ।
ਜੀ ਹਾਂ, ਜਿਹੜਾ ਦਿੱਖ ਦਾ ਬਣਿਆ ਹੋਇਆ।
ਹੋਰ ਅਸੀਂ ਅੱਜ ਤੱਕ ਤਾਂ ਵੈਸੇ ਮੈਂ ਪੂਰਾ ਪੰਜਾਬ ਘੁੰਮਿਆ, ਕਿਤੇ ਦੇਖਿਆ ਨਹੀਂ ਹੈਗਾ। ਇਹਦੀ ਬਣਾਵਟ ਬਹੁਤ ਖੂਬਸੂਰਤ ਹੈ। ਤੁਸੀਂ ਉੱਪਰ ਦੇਖੋਗੇ ਜੀ, ਉੱਥੇ ਨੀਲੇ ਰੰਗ ਦੇ ਵੀ ਕਹਿਣਾ ਮਤਲਬ ਵੀ ਇਹਨਾਂ ਦੇ ਪੱਥਰ ਨਾਲ ਲੱਗੇ ਹੋਏ ਨੇ। ਅਤੇ ਜੇਕਰ ਤੁਸੀਂ ਫਰੰਟ 'ਤੇ ਦੇਖੋਗੇ, ਫਰੰਟ ਦੇ ਵਿੱਚ ਵੀ ਇੱਕ ਪੱਥਰ ਕਹਿਣਾ ਮਤਲਬ ਵੀ ਲੱਗਿਆ ਹੋਇਆ ਰੈੱਡ ਕਲਰ ਦਾ, ਉਹਦੇ ਉੱਪਰ ਜੀ ਕੁਛ, ਹਾਂਜੀ, ਉਹ ਉਹਨਾਂ ਨੇ ਫਾਰਸੀ ਅਰਬੀ ਦੇ 'ਚ ਕੁਛ ਹਕਾਇਤ ਉਹਨਾਂ ਨੇ ਲਿਖੀਆਂ ਹੋਈਆਂ ਨੇ ਜੀ।
ਫਰੰਟ ਤੇ ਇਧਰਲੇ ਪਾਸੇ ਇਹ ਮੀਨਾਕਾਰੀ ਕੀਤੀ ਹੋਈ ਹੈ ਸਾਹਮਣੇ।
ਇਹ ਸਾਹਮਣੇ ਜੀ ਮੀਨਾਕਾਰੀ ਬਹੁਤ ਕਹਿਣਾ ਮਤਲਬ ਵੀ ਬਹੁਤ ਧਿਆਨ ਨਾਲ ਰੱਖ ਕੇ ਜੀ ਮੀਨਾਕਾਰੀ ਬਹੁਤ ਸੁੰਦਰ ਹੈ। ਬਾਕੀ ਤੁਸੀਂ ਦੇਖੋ ਜੀ, ਇਹ ਮੀਨਾਕਾਰੀ 'ਚ ਉਹਨਾਂ ਨੇ ਫੁੱਲ ਦੀ ਬਣਾਵਟ ਬਣਾਈ ਹੋਈ ਹੈ। ਇਹ ਇਸ ਤਰ੍ਹਾਂ ਦੇ ਬਹੁਤ ਮੀਨਾਕਾਰੀ ਉਹਨਾਂ ਨੇ ਕਰੀ ਹੋਈ ਹੈ। ਅਤੇ ਕੁਛ ਇੱਕ ਹੋਰ ਹੈ ਵੀ ਇੱਥੇ ਕਹਿਣਾ ਮਤਲਬ ਵੀ ਥੋੜ੍ਹਾ ਟਾਈਮ ਜੀ ਇੱਥੇ ਪਹਿਲਾਂ ਇਹਦੇ ਨਾਲ ਇੱਦਾਂ ਦਾ ਹਾਦਸਾ ਹੋ ਗਿਆ ਸੀਗਾ ਵੀ ਇਹਨਾਂ ਦੇ ਪੱਥਰ ਗਿਰਨੇ ਸਟਾਰਟ ਹੋ ਗਏ ਸੀਗੇ।
ਇਹਦੇ ਪੱਥਰ ਡਿੱਗਣ ਲੱਗ ਸੀ।
ਹਾਂਜੀ ਹਾਂ, ਇਹਦੇ ਪੱਥਰ ਉੱਪਰ ਤੁਸੀਂ ਦੇਖੋਗੇ ਗੁੰਮਟ ਦੇ ਕੋਲੋਂ ਜਿੱਥੇ ਪੱਥਰ ਗਿਰ ਗਏ ਸੀਗੇ, ਉਹ ਮੇ ਵੀ ਹੋ ਸਕਦਾ ਜਾਂ ਪਿੰਡ 'ਚ ਕਿੱਥੇ ਪਏ ਹੋਣ, ਕਿਉਂਕਿ ਸਾਡੇ ਜਿਹੜੇ ਇਤਿਹਾਸਕਾਰ ਸੀਗੇ ਸੁਭਾਸ਼ ਪਰਿਹਾਰ ਜੀ, ਉਹਨਾਂ ਨੇ ਕਿਤਾਬਾਂ 'ਚ ਜ਼ਿਕਰ ਕਰਿਆ ਵੀ ਜਿਹੜੇ ਇਹਨਾਂ ਦੇ ਪੱਥਰ ਸੀਗੇ ਉਹ ਮੈਂ ਸਕੂਲ ਦੇ ਕੋਲ ਜਾਂ ਪਿੰਡ ਦੀ ਗਲੀਆਂ 'ਚ ਵੀ ਗਿਰੇ ਦੇਖੇ ਨੇ।
ਪਏ ਦੇਖੇ ਨੇ।
ਪੱਥਰ, ਇੱਕ ਪੱਥਰ ਇਹ ਵੀ ਗਿਰਿਆ ਹੋਇਆ, ਕੋਲ ਪੱਥਰ ਪਿਆ ਜੀ, ਤੁਸੀਂ ਉਹ ਵੀ ਦੇਖ ਸਕਦੇ ਹੋ, ਇਸ ਮਕਬਰੇ ਦਾ ਹੀ ਹਿੱਸਾ ਉਹ ਸਾਹਮਣੇ ਪੱਥਰ ਪਿਆ ਹੋਇਆ ਜੀ।
ਉਹ ਸਾਹਮਣੇ, ਹਾਂ, ਇਹ ਉਹ ਉੱਪਰੋਂ ਡਿੱਗਿਆ ਹੋਇਆ ਕਿਤੋਂ।
ਹਾਂਜੀ ਹਾਂ, ਇਹ ਉੱਪਰੋਂ ਡਿੱਗਿਆ ਜੀ। ਤੁਸੀਂ ਉੱਪਰ ਦੇਖੋਗੇ ਪਿੱਲਰ ਹੈ ਜੀ ਜਿਹੜਾ, ਉਹ ਇੱਕ ਗਿਰ ਚੁੱਕਿਆ। ਉਹ ਪਿੱਲਰ ਗਿਰਨ ਦਾ ਕਾਰਨ ਇਹੀ ਸੀਗਾ ਵੀ ਜਾਂ ਫਿਰ ਕੋਈ ਤੇਜ਼ਾਬੀ ਵਰਖਾ ਜੀ, ਠੀਕ ਹੈ, ਜਿਹੜੀ ਇਹਦੀ ਬਨਾਵਟ ਦੀ, ਜਿਹੜੀ ਇਹਦੀ ਖੂਬਸੂਰਤੀ ਦੇ ਉੱਪਰ ਜੀ ਅਸਰ ਪਾਉਂਦੀ ਹੈ, ਉਹ ਤੇਜ਼ਾਬੀ ਵਰਖਾ ਪਾ ਰਹੀ ਹੈ। ਜੋ ਇਹਨਾਂ ਦੇ
ਹੋਰ ਕੀ ਕੀ ਖਾਸੀਅਤ ਤੁਹਾਨੂੰ ਇਸ ਦੇ ਵਿੱਚ ਤੁਸੀਂ ਦੇਖੀ ਆ, ਹਿਸਟਰੀ ਦੇ ਵਿੱਚ ਹੋਰ ਕੀ ਕੀ ਪੜ੍ਹਿਆ ਇਸ ਦੇ ਬਾਰੇ?
ਇਹਦੇ ਵਿੱਚ ਜੀ ਜਿਹੜਾ ਆਪਣਾ ਸੁਲਤਾਨ ਸਿਕੰਦਰ ਲੋਧੀ ਸੀਗਾ, ਸਿਕੰਦਰ ਲੋਧੀ ਦਾ ਜਿਹੜਾ ਮੇਨ ਢਾਂਚਾ ਇਹੀ ਸੀਗਾ, ਮੇਰਾ ਟੀਚਾ ਸੀ ਵੀ ਮੈਂ ਆਪਣੀ ਬੇਟੀ ਦਾ ਜਿਹੜਾ ਮਕਬਰਾ ਆ ਉਹ ਮੈਂ ਅਲੱਗ ਦਿੱਖ ਦਾ ਬਣਾਵਾਂ, ਜਿਹਨੂੰ ਦੇਖਣ ਵਾਸਤੇ ਵੀ ਦੂਰੋਂ ਦੂਰੋਂ ਚਾਹੇ ਕੋਈ ਮੁਗਲ ਬਾਦਸ਼ਾਹ ਆ, ਚਾਹੇ ਕੋਈ ਕਹਿਣਾ ਮਤਲਬ ਵੀ ਕੋਈ ਰਾਜਾ ਮਹਾਰਾਜਾ, ਕੋਈ ਬਾਦਸ਼ਾਹ, ਉਹਨੂੰ ਦੇਖਣ ਵਾਸਤੇ ਇੱਥੇ ਆਉਣ ਜੀ।
ਜਿਹੜਾ ਸਾਹਮਣੇ ਰੈੱਡ ਕਲਰ ਦਾ ਜਿਹੜਾ ਸਟੋਨ ਲਾਇਆ ਗਿਆ ਵਿੱਚ, ਉਸ 'ਤੇ ਵੀ ਕੁਝ ਲੀਕਿਆ ਗਿਆ, ਕੋਈ ਮੈਨੂੰ ਲੱਗਦਾ ਵਰਡਿੰਗ ਹੈ ਕੋਈ।
ਅਤੇ ਹਾਂਜੀ ਹਾਂ, ਉਹ ਤੁਸੀਂ ਦੇਖੋਗੇ ਕੁਝ ਅਰਬੀ ਭਾਸ਼ਾ ਪਲੱਸ ਫਾਰਸੀ ਦੇ ਵਿੱਚ ਉਹ ਲਿਖਿਆ ਹੋਇਆ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਅਸੀਂ ਰਹਿਣ ਕਰਕੇ ਸਾਨੂੰ ਇਹਦੇ ਬਾਰੇ ਇੰਨੀ ਜ਼ਿਆਦਾ ਅਸੀਂ ਪੜ੍ਹਾਈ ਕਰ ਨਹੀਂ ਸਕਦੇ ਜੀ। ਇਹ ਜਿਹੜੇ ਅਰਬੀ ਦੇ ਐਕਸਪਰਟ ਬੰਦੇ ਨੇ ਜਾਂ ਕੋਈ।
ਹੋਰ ਕਿਸ ਦਿੱਖ ਦਾ ਤਿਆਰ ਕੀਤਾ ਹੋਇਆ? ਉੱਪਰ ਵੀ ਤੁਸੀਂ ਚੀਜ਼ਾਂ ਦੇਖੀਆਂ ਹੋਣੀਆਂ, ਇਸ ਬਾਰੇ ਬਰੀਕੀ ਬਾਰੇ ਪੜ੍ਹਿਆ ਹੋਣਾ, ਹੋਰ ਕੀ ਹੈ ਇਸ ਦੀ ਖਾਸੀਅਤ?
ਖਾਸੀਅਤ ਜੀ ਮੇਨ ਮਕਬਰੇ ਦੀ ਇਹੀ ਆ ਵੀ ਇਹ ਸੈਂਡਸਟੋਨ ਦਾ ਬਣਿਆ। ਹੋਰ ਤਾਂ ਦੇਖੋ ਇਹਦੀ ਹਿਸਟਰੀ ਹੈ ਜੀ, ਹਿਸਟਰੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਜੀ ਮੈਂ। ਦੋ ਬੇਟੀਆਂ ਸੀਗੀਆਂ, ਇੱਕ ਸੁਭਾਨ ਬੀਬੀ, ਇੱਕ ਤਾਜ ਅਤੇ ਹੱਜ ਬੀਬੀ। ਉਹਦਾ ਮਕਬਰਾ ਵੀ ਤੁਸੀਂ ਥੋੜ੍ਹੀ ਦੂਰੀ 'ਤੇ ਕਿਲੋਮੀਟਰ 'ਤੇ ਜਾਓਗੇ।
ਹਾਂ, ਆਪਾਂ ਇੱਧਰੋਂ ਜ਼ੂਮ ਕਰਕੇ ਦਿਖਾਣਾ, ਜਿਹੜਾ ਉਹ ਸਾਹਮਣੇ ਕਿਤੇ ਨਜ਼ਰ ਆਉਂਦਾ,
ਹਾਂਜੀ ਹਾਂ, ਉਹ ਸਾਹਮਣੇ ਬਿਲਕੁਲ ਨਜ਼ਰ ਆ ਰਿਹਾ ਜੀ। ਉਹ ਤੁਸੀਂ ਦਰੱਖਤਾਂ ਦੇ ਓਹਲੇ ਪਰਲੀ ਸਾਈਡ ਦੇਖੋਗੇ ਤਾਂ ਉਹਨਾਂ ਦੇ ਬੇਟੀ ਦਾ ਹੀ ਮਕਬਰਾ ਉਹ ਵੀ ਜੀ।
ਉਹ ਦੂਜਾ ਮਕਬਰਾ ਦੂਜੀ ਬੇਟੀ ਦਾ ਬਣਿਆ,
ਉਹ ਕਹਿਣਾ ਮਤਲਬ ਵੀ ਜਿਹੜਾ ਸਰਹੱਦੀ ਬ੍ਰਿਕਸ ਉਹਦੀ ਬਣਾਈ ਗਈ ਹੈ ਜੀ, ਸਰਹੱਦੀ ਇੱਟ ਨਾਲ ਬਣਾਈ ਗਈ ਹੈ ਜੀ।
ਉਸ ਰੱਦੀ ਨਾਲ।
ਜੀ
ਇਹ ਇੰਜ ਲੱਗਦਾ ਵੀ ਜਿਹੜੇ ਪੱਥਰ ਆ, ਇਹ ਦੇਖੀ ਇਸੇ ਤਰ੍ਹਾਂ ਦਾ ਬਣਿਆ ਹੋਇਆ ਸੀ ਪੱਥਰ, ਐਂ ਲੱਗਦਾ ਵੀ ਜਿਵੇਂ ਖਰਾਬ ਹੋ ਗਿਆ ਹੁੰਦਾ ਵੀ ਹੌਲੀ ਹੌਲੀ ਸਮੇਂ ਹਿਸਾਬ ਨਾਲ।
ਨਹੀਂ ਨਹੀਂ ਨਹੀਂ, ਇਹ ਪੱਥਰਾਂ ਦੀ ਜਿਹੜੀ ਦਿੱਖ ਉੱਦਾਂ ਦੀ ਹੈ ਜੀ। ਜੇਕਰ ਤੁਸੀਂ ਦੇਖੋ ਪੱਥਰਾਂ ਦਾ ਜੀ, ਮੇ ਵੀ ਹੋ ਸਕਦਾ ਵੀ ਜਿਸ ਟਾਈਮ ਜਵਾਲਾਮੁਖੀ ਫਟਿਆ ਤਾਂ ਉਸ ਟਾਈਮ ਇਹਨਾਂ ਪੱਥਰਾਂ ਦੀ ਅਸਲ ਰੂਪ ਜਿਹੜੀ ਸਾਹਮਣੇ ਆਇਆ ਜੀ।
ਮੀਨਾਕਾਰੀ ਤਾਂ ਚਾਰੇ ਜਿਹੜੇ ਦਰਵਾਜ਼ੇ ਨੇ ਇਹਦੇ ਉਸੇ ਤਰ੍ਹਾਂ ਬਣੀ ਹੋਈ ਆ, ਉੱਧਰ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ਾ।
ਦਰਵਾਜ਼ਾ ਜੀ ਦੇਖੋ ਹੁਣ ਹਰੇਕ ਚਾਰੇ ਦਿਸ਼ਾਵਾਂ ਕਨੀ ਦਰਵਾਜ਼ਾ ਹੁੰਦਾ ਇਹਨਾਂ ਦਾ, ਠੀਕ ਹੈ ਨਾ। ਇਹ ਦਰਵਾਜ਼ਾ ਰੱਖਣ ਦਾ ਮੇਨ ਮਕਸਦ ਇਹੀ ਹੁੰਦਾ ਸੀਗਾ ਕਿਉਂਕਿ ਉਹ ਉਹਨਾਂ ਦੀ ਜਿਹੜੇ ਨਾਮ 'ਤੇ ਪਿੰਡ ਬਣਿਆ ਡੇਰਾ ਮੀਰ ਮੀਰਾਂ, ਉਹ ਸੂਫੀ ਮੱਤ ਦੇ ਬੰਦੇ ਸੀਗੇ, ਸੰਤ ਮੱਤ ਦੇ ਬੰਦੇ ਸੀ ਉਹ। ਪਰਮਾਤਮਾ 'ਤੇ ਵਿਸ਼ਵਾਸ ਰੱਖਣ ਵਾਲੇ ਬੰਦੇ ਸੀ, ਉਹਦੇ ਕਰਕੇ ਉਹਨਾਂ ਨੇ ਆਪਣੇ ਜਿਹੜੇ ਦਰਵਾਜ਼ੇ ਉਹ ਚਾਰੇ ਪਾਸੇ ਰੱਖੇ ਹੋਏ ਸੀਗੇ।
ਇਸ ਤੋਂ ਇਲਾਵਾ ਆਪਾਂ ਪੌੜੀਆਂ ਦਾ ਵੀ ਜ਼ਿਕਰ ਕਰ ਰਹੇ ਸੀ, ਮੈਂ ਪੌੜੀਆਂ ਵੀ ਸਾਥੀ ਨੂੰ ਕਹਾਂ ਥੋੜ੍ਹਾ ਜਿਹਾ ਅੱਗੇ ਹੋ ਕੇ ਆਪਾਂ ਪੌੜੀਆਂ ਵੀ ਦਿਖਾਈਏ। ਪੌੜੀਆਂ ਬੜੀਆਂ ਉੱਚੀਆਂ ਲਗਾਈਆਂ ਗਈਆਂ ਨੇ, ਦੇਖਦੇ ਤਾਂ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਦੀ ਜਿਹੜੀ ਇਸ ਦਾ ਨਿਰਮਾਣ ਆ ਉਹ ਕੀਤਾ ਗਿਆ। ਪੱਥਰ ਬੜੇ ਹੀ ਤਰੀਕੇ ਦੇ ਨਾਲ ਲਗਾਏ ਗਏ ਨੇ। ਉੱਪਰ ਵੀ ਜਿਹੜੇ ਪੱਥਰ ਨੇ, ਉੱਪਰ ਵੀ ਉਹਨਾਂ ਦੇ ਉੱਪਰ ਵੀ ਕੁਝ ਕੁਝ ਮੈਨੂੰ ਲੱਗਦਾ ਕੁਝ ਚੀਜ਼ਾਂ ਲੀਕੀਆਂ ਪਈਆਂ ਨੇ ਆਹ ਸਾਹਮਣੇ, ਚਾਹੇ ਮੀਨਾਕਾਰੀ ਕੀਤੀ ਉੱਪਰ ਵੀ।
ਹਾਂਜੀ ਹਾਂ, ਬਹੁਤ ਖੂਬਸੂਰਤ ਮੀਨਾਕਾਰੀ ਆ। ਉੱਪਰ ਉਹਨਾਂ ਨੇ ਫੁੱਲਾਂ ਦੀ ਬਣਾਵਟ ਬਣਾਈ ਹੋਈ ਹੈ, ਸਜਾਵਟ ਹੈ। ਬਾਕੀ ਉਹ ਦੇਖੋ ਜੀ, ਪਤਾ ਉਸ ਟਾਈਮ ਤਾਂ ਕਹਿੰਦਾ ਕੋਈ ਮਸ਼ੀਨਰੀ ਯੁੱਗ ਨਹੀਂ ਸੀ, ਉਹ ਹੱਥਾਂ ਨਾਲ ਹੀ ਕੰਮ ਕਰਦੇ ਸੀਗੇ ਔਰ ਹੱਥਾਂ ਦੇ ਵਿੱਚ ਹੀ ਉਹ ਵਿਸ਼ਵਾਸ ਰੱਖਦੇ ਸੀਗੇ ਜਿਵੇਂ ਵੀ ਕੰਮ ਕਰਦੇ ਸੀ ਉਹ, ਕਿਉਂਕਿ ਬਹੁਤ ਇਮਾਰਤਾਂ ਉੱਦਾਂ ਦੀਆਂ ਨੇ ਜਿਹੜੀਆਂ ਉਹਨਾਂ ਨੇ ਆਪ ਖੁਦ ਹੱਥੀਂ ਤਿਆਰ ਕਰਕੇ ਜੀ ਉਹਨਾਂ ਉੱਪਰ ਮੀਨਾਕਾਰੀ ਕਰੀ ਹੋਈ ਹੈ।
ਕਿੰਨੀ ਕੁ ਜ਼ਮੀਨ ਹੈ ਇਸ ਮਕਬਰੇ ਦੇ ਆਲੇ ਦੁਆਲੇ? ਕੋਈ ਇਹ ਵੀ ਹਿਸਟਰੀ ਦੇ ਵਿੱਚ ਲਿਖਿਆ ਹੋਇਆ ਵੀ ਕਿੰਨੀ ਜ਼ਮੀਨ ਸੀ ਇਸਦੀ?
ਜਿਹੜਾ ਇਹ ਮਕਬਰਾ ਜੀ ਪੁਰਾਤਨ ਵਿਭਾਗ ਦੇ ਅਧੀਨ ਆ ਹੁਣ ਜੀ, ਪੁਰਾਤਨ ਵਿਭਾਗ ਦੇ ਅਧੀਨ ਆ, ਪੁਰਾਤਨ ਵਿਭਾਗ ਇਹਦੀ ਕੇਅਰ ਟੇਕਰ।
ਹੁਣ ਪੁਰਾਤਨ ਵਿਭਾਗ ਇਸ ਨੂੰ ਦੇਖ। ਇਹ ਸਾਹਮਣੇ ਪੌੜੀਆਂ ਬਣੀਆਂ ਹੋਈਆਂ ਨੇ, ਜਿਹੜੀਆਂ ਪੌੜੀਆਂ ਦਾ ਜ਼ਿਕਰ ਕਰ ਰਹੇ ਹਾਂ ਆਪਾਂ, ਇੰਨੀ ਉੱਚੀ ਪਹਿਲੀ ਪੌੜੀ ਇਹ ਇੰਨੀ ਉੱਚੀ ਲਾਈ ਹੋਈ ਹੈ।
ਹਾਂਜੀ ਹਾਂਜੀ ਹਾਂ, ਇਹ ਜੀ ਇਹ ਪਹਿਲੀ ਪੌੜੀ ਇਸ ਕਰਕੇ ਲਾਈ ਹੈ ਕਿਉਂਕਿ ਇਸ ਕਹਿਣਾ ਮਕਬਰੇ ਦੀ ਕਹਿਣ ਮਤਲਬ ਆਪਣੀ ਭਾਵਨਾਵਾਂ ਨੇ ਵੀ ਇਹਨਾਂ ਦੀ ਕਹਿਣ ਮਤਲਬ ਵੀ ਜਿਵੇਂ ਕਹਿ ਦਿੰਦੇ ਆ ਵੀ ਇਸ ਮਕਬਰੇ ਦੇ ਉੱਪਰ ਕੋਈ ਚੜ੍ਹੇ ਨਾ, ਠੀਕ ਹੈ ਨਾ, ਵੀ ਚੜ੍ਹਨ ਕਰਕੇ ਜਿਹੜੇ ਉਹਨਾਂ ਨੂੰ ਕੋਈ ਉਹਨਾਂ ਦੀ ਇਮੇਜ ਦੇ ਉੱਪਰ ਜਾਂ ਉਹਨਾਂ ਦੀ ਜਾਂ ਉਹਦੇ ਉੱਪਰ ਕੋਈ ਠੇਸ ਨਾ ਪਹੁੰਚਾਵੇ, ਠੀਕ ਹੈ। ਉਹਦੇ ਕਰਕੇ ਜੀ ਇਹਨਾਂ ਨੇ ਇਹ ਪੌੜੀਆਂ ਕਹਿਣ ਮਤਲਬ ਵੀ ਪਹਿਲੇ ਫਲੋਰ ਨੂੰ ਛੱਡ ਕੇ ਦੂਸਰੇ ਫਲੋਰ ਤੋਂ ਉਹਨਾਂ ਨੇ ਤਿਆਰ ਕਰੀਆਂ ਹੋਈਆਂ।
ਸਾਡੇ ਨਾਲ ਇੱਕ ਬਜ਼ੁਰਗ ਵੀ ਨੇ ਇਸੇ ਪਿੰਡ ਦੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹ ਇਸ ਮਕਬਰੇ ਬਾਰੇ ਕੀ ਜਾਣਦੇ ਨੇ। ਬਜ਼ੁਰਗੋ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ।
ਕਿੰਨੀ ਸਾਲ ਦੀ ਉਮਰ ਹੋ ਗਈ ਤੁਹਾਡੀ?
ਮੇਰੀ 62 ਸਾਲ ਦੀ।
62 ਸਾਲ ਦੀ। ਮਕਬਰੇ ਬਾਰੇ ਕੀ ਜਾਣਦੇ ਹੋ ਤੁਸੀਂ? ਪਿੰਡ ਦੇ ਵਸਨੀਕ ਹੋ, ਕਦੋਂ ਤੋਂ ਤੁਸੀਂ ਨੇ ਤੁਹਾਡੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਹੋਣਾ, ਜਿਸ ਤਰ੍ਹਾਂ ਹੁਣ ਨਿਰਮਾਣ ਵੀ ਥੋੜ੍ਹਾ ਜਿਹਾ ਹੋਇਆ, ਕੀ ਕੀ ਜਾਣਦੇ ਹੋ ਤੁਸੀਂ ਇਹਦੇ ਇਤਿਹਾਸ ਬਾਰੇ?
ਜੋ ਇਹਨਾਂ ਨੇ ਦੱਸਿਆ ਇਤਿਹਾਸ ਤਾਂ ਉਹੀ ਹੈ।
ਹੂੰ
ਬਾਕੀ ਪਹਿਲਾਂ ਜਿਹੜੇ ਨਹੀਂ ਪੜ੍ਹੇ ਲੋਕ, ਉਹ ਤਾਂ ਕਹਿੰਦੇ ਰਾਤੋਂ ਰਾਤ ਦੈਂਤਾਂ ਨੇ ਬਣਾਇਆ, ਐਡਾ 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 ਪੱਥਰ ਕੋਈ ਚੱਕ ਕੇ ਰੱਖ ਹੀ ਨਹੀਂ ਸਕਦਾ।
ਹੂੰ ਅੱਛਾ, ਹਾਂ, ਓਕੇ।
ਚਲੋ ਹੁਣ ਗਾਂਹ ਗਾਂਹ ਲੋਕਾਂ ਦੀ ਪੜ੍ਹਾਈ ਦਾ ਫਰਕ ਪੈ ਗਿਆ।
ਸਾਰਾ ਪਿੰਡ ਫਿਰ ਇੱਥੇ ਮੱਥਾ ਟੇਕਦਾ?
ਨਾ ਸਾਰਾ ਨਹੀਂ, ਕੋਈ ਕੋਈ ਆਉਂਦਾ।
ਕੋਈ ਕੋਈ ਆਉਂਦਾ ਹੈ।
ਹਾਂ,
ਕਿੰਨੀ ਕੁ ਜ਼ਮੀਨ ਸੀ ਇਸ ਮਕਬਰੇ ਦੀ? ਇੰਨੀ ਕੁ ਜ਼ਮੀਨ ਸੀ ਜਿੱਥੇ ਆਪਾਂ ਖੜ੍ਹੇ ਹਾਂ, ਕਿ ਹੋਰ ਵੀ ਜ਼ਮੀਨ ਆਲੇ ਦੁਆਲੇ ਇਸ ਦੀ ਹੈ?
ਅਸਲੀ ਕਹਿਣ ਦੇ ਵਿੱਚ ਤਾਂ ਇਹ ਆ ਕਿ ਜਗੀਰ ਜਿੰਨੀ ਵੀ ਹੈ ਸੀ ਇਹ ਪਿੰਡ ਦੀ ਸਾਰੀ ਜਗੀਰ ਦਿੱਤੀ ਗਈ ਸੀ ਉਹਨੂੰ ਦਾਜ ਤੋਹਫੇ ਤੌਰ 'ਤੇ।
ਹੂੰ ਹੂੰ
ਅਤੇ ਬਾਕੀ ਹੁਣ ਤਾਂ 1.75 ਕਿੱਲੇ, ਪੂਰੀ 2 ਕਿੱਲੇ ਵਿੱਚ ਹੀ ਹੈ, ਵਿੱਚ ਹੀ ਇਹ ਮਕਬਰਾ, ਵਿੱਚ ਹੀ ਨਾਲ ਜ਼ਮੀਨ।
ਓਕੇ। ਤੁਸੀਂ ਹੋਰ ਕੀ ਜਾਣਦੇ ਹੋ ਇਸ ਦੇ ਇਤਿਹਾਸ ਬਾਰੇ? ਤੁਸੀਂ ਪੜ੍ਹਿਆ ਹੋਣਾ ਇਸ ਦਾ ਇਤਿਹਾਸ, ਜਾਣਿਆ ਹੋਣਾ, ਹੋਰ ਕੀ ਖਾਸੀਅਤ ਹੈ?
ਖਾਸੀਅਤ ਤਾਂ ਠੀਕ ਹੈ, ਜੋ ਕੁਝ ਦੱਸਤਾ ਇੰਨਾ ਕੁਝ ਨਹੀਂ ਦੱਸ ਸਕਦਾ ਮੈਂ, ਇਹ ਪੜ੍ਹੇ ਮੈਂ ਇੰਨਾ ਕੁਝ ਨਹੀਂ ਦੱਸ ਸਕਦਾ।
ਫਿਰ ਵੀ ਨਹੀਂ, ਰਾਤ ਨੂੰ ਕਿਸ ਤਰ੍ਹਾਂ ਦੀ ਦਿੱਖ ਲੱਗਦੀ ਹੈ? ਰਾਤ ਨੂੰ ਚਮਕਦਾ ਦੂਰੋਂ ਜਦੋਂ ਚੰਨ ਚਾਨਣੀ ਰਾਤ ਹੁੰਦੀ ਹੈ?
ਹੁਣ ਤਾਂ ਨਹੀਂ ਚਮਕਦਾ, ਜਦੋਂ ਮਤਲਬ ਇੱਧਰ ਲਾਈਟ ਹੈ ਨਾ, ਟਾਈਲਾਂ ਜਿੰਨਾਂ ਵਿੱਚ ਨੀਲੇ ਰੰਗ ਸਨ, ਉਹ ਚਾਨਣੀ ਰਾਤ ਪੈ ਗਈ, ਉਹ 'ਚ ਚਮਕਦੀਆਂ ਹੁੰਦੀਆਂ ਸੀ ਬਹੁਤ ਵਧੀਆ।
ਜਿਹੜੇ ਹੁਣ ਹੌਲੀ ਹੌਲੀ ਉਹ ਮਿਟ ਗਈਆਂ ਨੇ ਨਾ, ਉਹ ਲੱਗੇ ਹੋਏ ਸੀ ਨੀਲੇ ਥੋੜ੍ਹੇ,
ਮਤਲਬ ਬੱਚੇ ਰੋੜੇ ਫੜ ਫੜ ਕੇ ਨਿਸ਼ਾਨੇ ਮਾਰੀ ਜਾਂਦੇ ਨੇ, ਕਦੇ ਕੁਛ ਕਰੀ ਜਾਂਦੇ ਨੇ, ਉਹ ਕਿਆ ਕਿਸੇ ਨੂੰ ਕਹੇ, ਉਹ ਟੁੱਟ ਗਿਆ।
ਉਹ ਟੁੱਟ ਗਏ।
ਕਿਉਂਕਿ ਉਸ ਤੋਂ ਪਹਿਲਾਂ ਜੀ ਕੋਈ ਇਹਨਾਂ ਦਾ ਧਿਆਨ ਰੱਖਣ ਵਾਲਾ ਹੈ ਨਹੀਂ ਸੀਗਾ। ਸਰਹੰਦ ਦੇ ਤਕਰੀਬਨ ਤੁਸੀਂ ਸਾਰੇ ਮਕਬਰੇ ਦੇਖੋਗੇ ਟੋਟਲ ਜ਼ਮੀਨ ਦੋਸ਼ ਹੋ ਰਹੇ ਹੈ। ਇੱਕ ਇਹ ਮਕਬਰਾ ਤਾਂ ਖੜ੍ਹਿਆ ਕਿਉਂਕਿ ਇਹ ਸੈਂਡ ਸਟੋਨ ਦਾ ਹੈਵੀ ਪੱਥਰਾਂ ਦਾ ਬਣਿਆ ਹੋਇਆ ਜੀ, ਠੀਕ ਹੈ ਨਾ, ਉਹਦੇ ਕਰਕੇ ਜੀ ਇਹਦੀ ਲੁੱਕ ਉੱਦਾਂ ਦੀ ਉਹ ਹੈ।
ਹੈਵੀ ਪੱਥਰਾਂ ਦਾ ਬਣਿਆ,
ਬਟ ਜੇਕਰ ਇਹਦੇ ਉੱਪਰ ਵੀ ਧਿਆਨ ਨਾ ਦਿੱਤਾ ਗਿਆ, ਹੋ ਸਕਦਾ ਵੀ ਥੋੜ੍ਹੇ ਟਾਈਮ ਤੱਕ ਜੀ ਜਿਹੜਾ ਸਾਡਾ ਇਤਿਹਾਸ ਹੈ ਉਹ ਖਤਮ ਹੋ ਸਕਦਾ।
ਉਹ ਖਤਮ ਹੋ ਸਕਦਾ।
ਹਾਂਜੀ ਹਾਂ,
ਇਹਦੀ ਵੀ ਸਾਂਭ ਸੰਭਾਲ ਦੀ ਲੋੜ ਹੈ। ਜਿਸ ਤਰ੍ਹਾਂ ਦੇਖ ਸਕਦੇ ਹੋ ਜਿਹੜੇ ਪੱਥਰ ਨੇ ਉਹਨਾਂ ਦੇ ਵਿੱਚ ਕੱਖ ਨੇ, ਛੋਟੇ ਛੋਟੇ ਪਿੱਪਲ ਨੇ, ਉਹ ਉੱਗੇ ਹੋਏ ਨੇ, ਇਹ ਵੀ ਨੁਕਸਾਨ ਪਹੁੰਚ ਸਕਦਾ ਫਿਰ।
ਬਿਲਕੁਲ ਜੀ। ਇਹ ਜਿਹੜੀਆਂ ਦੀਵਾਰਾਂ ਹੁੰਦੀਆਂ ਨੇ, ਤੁਸੀਂ ਆਪਣੇ ਘਰ ਦੇ ਵਿੱਚ ਦੇਖਾਂਗੇ ਆਪਾਂ ਪਿੱਪਲ ਉੱਗਦਾ, ਉਹ ਦੀਵਾਰਾਂ ਨੂੰ ਖੋਖਲਾ ਕਰ ਦਿੰਦਾ, ਕਿਉਂਕਿ ਇੱਟਾਂ ਨੂੰ ਖਤਮ ਕਰ ਦਿੰਦਾ ਉਹ। ਜਦ ਇੱਟਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਹੌਲੀ ਹੌਲੀ ਜੀ ਉਹ ਕਹਿਣਾ ਤਾਂ ਘਰ ਵੀ ਖਤਮ ਹੋ ਜਾਂਦਾ। ਇਹ ਪੱਥਰ ਹੈ ਜੀ, ਪੱਥਰ ਦੇ ਦੇਖੋ ਬਣਿਆ ਸੈਂਡ, ਸੈਂਡ ਦਾ ਮਤਲਬ ਹੁੰਦਾ ਰੇਤਾ, ਰੇਤੇ ਦਾ ਬਣਿਆ ਹੋਇਆ ਪੱਥਰ ਹੈ ਇਹ। ਰੇਤਿਆਂ ਦੇ ਵਿੱਚ ਵੀ ਕਹਿਣਾ ਮਤਲਬ ਵੀ ਪੌਦੇ ਉੱਠ ਪੈਂਦੇ ਨੇ, ਉਹਦੇ ਕਰਕੇ ਜੀ ਇਹ ਨੁਕਸਾਨ ਇਹਨਾਂ ਦਾ ਕਰ ਰਹੇ ਵੀ ਇਹਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਤੋਂ ਖੂਬਸੂਰਤ ਇਮਾਰਤ ਹੋਰ ਕਿਤੇ ਨਹੀਂ ਹੈ ਜੀ।
ਹੋਰ ਵੀ ਤੁਸੀਂ ਬਾਕੀ ਪੰਜਾਬ ਵੀ ਘੁੰਮ ਕੇ ਦੇਖਿਆ, ਇਸ ਤਰ੍ਹਾਂ ਦਾ ਮਕਬਰਾ ਬਣਿਆ ਹੋਇਆ ਪੱਥਰ ਦਾ ਕਿਤੇ ਵੀ ਹੋਰ?
ਨਹੀਂ, ਮੈਂ ਜੀ ਪੰਜਾਬ ਘੁੰਮਿਆ, ਬਟ ਮੈਨੂੰ ਅੱਜ ਤੱਕ ਇਹੋ ਜਿਹਾ ਮਕਬਰਾ ਕਿਤੇ ਨਜ਼ਰ ਨਹੀਂ ਆਇਆ।
ਜਿਹੜਾ ਸਿਕੰਦਰ ਲੋਧੀ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰੋ, ਸਿਕੰਦਰ ਲੋਧੀ ਹੈ ਕੌਣ ਸੀ?
ਸਿਕੰਦਰ ਲੋਧੀ ਜੀ ਬਹਿਲੋਲ ਲੋਧੀ ਦਾ ਬੇਟਾ ਸੀਗਾ ਜੀ, ਇਬਰਾਹਿਮ ਲੋਧੀ ਦਾ ਡੈਡੀ ਸੀਗਾ। ਇਬਰਾਹਿਮ ਲੋਧੀ ਮਤਲਬ ਵੀ ਜਿਹੜੇ ਬਹਿਲੋਲ ਲੋਧੀ ਦੇ ਪੋਤੇ ਸੀਗੇ ਜੀ। ਸਿਕੰਦਰ ਲੋਧੀ ਦਾ ਜਿਹੜਾ ਕਹਿਣਾ ਮਤਲਬ ਵੀ ਜਵਾਈ ਸੀਗਾ, ਉਹਨਾਂ ਦਾ ਨਾਮ ਡੇਰਾ ਮੀਰ, ਜਿਨ੍ਹਾਂ ਦੇ ਨਾਂ 'ਤੇ ਪਿੰਡ ਪਿਆ ਡੇਰਾ ਮੀਰ ਮੀਰਾਂ, ਉਹਨਾਂ ਦਾ ਜਵਾਈ ਸੀਗਾ ਸਿਕੰਦਰ ਲੋਧੀ ਦਾ। ਉਹਨਾਂ ਦੀ ਜਿਹੜੀ ਬੇਟੀ ਸੀਗੀ ਸੁਭਾਨ ਬੀਬੀ, ਉਹਨਾਂ ਦੇ ਯਾਦ ਦੇ ਵਿੱਚ ਇਹ ਮਕਬਰੇ ਦੀ ਉਸਾਰੀ ਕੀਤੀ ਗਈ।
ਜਿਹੜੇ ਤੁਸੀਂ ਮਕਬਰੇ ਦਾ ਜ਼ਿਕਰ ਕਰ ਰਹੇ ਸੀ, ਉਹ ਸਾਹਮਣੇ ਉਹ ਮਕਬਰਾ ਉਹ ਨਜ਼ਰ ਆ ਰਿਹਾ, ਜਿਹੜੀ ਦੂਜੀ ਉਹਨਾਂ ਦੀ ਧੀ ਦਾ ਮਕਬਰਾ।
ਹਾਂਜੀ ਹਾਂਜੀ, ਉਹਨਾਂ ਦੀ ਜਿਹੜੀ ਦੂਸਰੀ ਬੇਟੀ ਸੀ,
ਮੈਂ ਸਾਥੀ ਨੂੰ ਕਹੂੰਗਾ ਉਹ ਥੋੜ੍ਹਾ ਜਿਹਾ ਦਿਖਾਵੇ ਜ਼ੂਮ ਕਰਕੇ।
ਉਹਨਾਂ ਦੀ ਦੂਸਰੀ ਬੇਟੀ ਦਾ ਨਾਂ ਸੀਗਾ ਜੀ ਤਾਜ, ਹੱਜ ਤਾਜ, ਤਾਜ ਬੀਬੀ ਉਹਨਾਂ ਦਾ ਨਾਮ ਲੈ ਕੇ ਬੁਲਾਉਂਦੇ ਸੀਗੇ। ਉਹ ਤਾਜ ਬੀਬੀ ਦਾ ਮਕਬਰਾ ਜੀ, ਉਹ ਸਿਕੰਦਰ ਲੋਧੀ ਦੀ ਜਿਹੜੀ ਦੂਸਰੀ ਬੇਟੀ ਸੀਗੀ, ਉਹਨਾਂ ਦੇ ਨਾਮ ਦੇ ਵਿੱਚ ਉਹ ਮਕਬਰਾ, ਯਾਦ ਦੇ ਵਿੱਚ ਮਕਬਰਾ ਬਣਾਇਆ ਗਿਆ।
ਉਹ ਪੱਥਰ ਦੀਆਂ ਇੱਟਾਂ ਜਾਂ ਪੱਥਰ ਦਾ ਨਹੀਂ ਬਣਿਆ ਹੋਇਆ ਹੈ?
ਨਹੀਂ, ਉਹ ਓਨਲੀ ਸਿਰਫ ਸਰਹੰਦੀ ਇੱਟ ਦਾ ਬਣਿਆ, ਉਹ ਲਾਲ ਇੱਟ ਦਾ ਬਣਿਆ ਹੋਇਆ ਜੀ। ਤੁਸੀਂ ਉਹ ਜੇਕਰ ਜ਼ੂਮ ਕਰਕੇ ਦਿਖਾ ਰਹੇ, ਤੁਸੀਂ ਦੇਖ ਵੀ ਸਕਦੇ ਹੋ, ਉਹ ਲਾਲ ਇੱਟ ਦਾ ਹੀ ਬਣਿਆ ਹੋਇਆ ਜੀ।
ਬਿਲਕੁਲ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਇਹ ਸਰਹੰਦ ਦੀ ਧਰਤੀ ਤੇ ਮਕਬਰਾ ਬਣਿਆ ਹੋਇਆ, ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਤਿਆਰ ਕੀਤਾ ਸੀ। ਤਾਂ ਉਸ ਸਮੇਂ ਸਿਕੰਦਰ ਲੋਧੀ ਨੇ ਆਪਣੀ ਧੀ ਦੀ ਯਾਦ ਦੇ ਵਿੱਚ ਇਹ ਬਣਾਇਆ ਸੀ। ਤਾਂ ਇਹਦਾ ਗੁੰਮਦ ਦਾ ਬੜਾ ਹੀ ਮਜ਼ਬੂਤੀ ਦਾ ਨਜ਼ਰ ਆ ਰਿਹਾ, ਪਰ ਇਹਦੇ ਕੁਝ ਕੁ ਪੱਥਰ ਨੇ ਉਹ ਥੱਲੇ ਡਿੱਗੇ ਵੀ ਨੇ। ਸਾਹਮਣੇ ਤੁਹਾਨੂੰ ਤਸਵੀਰਾਂ ਵੀ ਦਿਖਾਈ ਸੀ, ਜਿਹੜਾ ਪੱਥਰ ਉੱਪਰੋਂ ਡਿੱਗਿਆ ਹੋਇਆ ਨਜ਼ਰ ਆ ਰਿਹਾ। ਜਿਸ ਤਰ੍ਹਾਂ ਕੱਖ ਉੱਗੇ ਹੋਏ ਨੇ ਕੰਧਾਂ ਦੇ ਵਿੱਚ, ਛੋਟੇ ਛੋਟੇ ਦਰਖਤ ਉੱਗੇ ਹੋਏ ਨੇ। ਜੇਕਰ ਉਹਨਾਂ ਨੂੰ ਨਾ ਨਸ਼ਟ ਕੀਤਾ ਗਿਆ ਜਾਂ ਇਸ ਦੀ ਸਾਂਭ ਸੰਭਾਲ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੰਜਾਬ ਦੇ ਵਿੱਚ ਜਿਹੜੀ ਹਿਸਟਰੀ ਆ ਉਹ ਖਤਮ ਹੋ ਸਕਦੀ ਆ। ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਮਕਬਰਾ ਤਿਆਰ ਕੀਤਾ ਗਿਆ। ਡੇਰਾ ਮੀਰ ਮੀਰਾਂ ਪਿੰਡ ਆ, ਉਸ ਥਾਂ ਦੇ ਉੱਤੇ ਬਣਿਆ ਹੋਇਆ। ਸਿਕੰਦਰ ਲੋਧੀ ਨੇ ਆਪਣੀ ਧੀ ਦੀ ਯਾਦ ਦੇ ਵਿੱਚ ਇਹ ਮਕਬਰਾ ਬਣਾਇਆ ਸੀ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਫਤਿਹਗੜ੍ਹ ਸਾਹਿਬ।